ਲਗਭਗ ਜ਼ਿਲ੍ਹਾ ਪ੍ਰੀਸ਼ਦ ਨੇ, ਜਿਸ ਤਰ੍ਹਾਂ ਕਿਹਾ ਕਿ 319 ਇਹੋ ਜਿਹੀਆਂ ਸੀਟਾਂ ਨੇ ਮਿਲਾ ਕੇ ਜਿਹੜੀਆਂ 100 ਤੋਂ ਘੱਟ ਆਮ ਆਦਮੀ ਪਾਰਟੀ ਹਾਰੀ ਹੈ। ਕੋਈ ਗੱਲ ਨਹੀਂ, ਹਰੇਕ ਨੂੰ ਹੱਕ ਹੈ, ਜੇ 5 ਵੋਟਾਂ ਜਿੱਤਿਆ, 4 ਤੇ ਜਿੱਤਿਆ, 10 ਤੇ ਜਿੱਤਿਆ, ਕੋਈ ਗੱਲ ਨਹੀਂ। ਉਹਨਾਂ ਨੂੰ ਵਧਾਈਆਂ ਸਾਰਿਆਂ ਨੂੰ, ਬਹੁਤ ਬਹੁਤ ਸਾਰੀਆਂ ਵਧਾਈਆਂ। ਜਿਹੜੇ ਜਿਹੜੇ ਵੀ ਜਿੱਤੇ ਨੇ ਸਾਰਿਆਂ ਨੂੰ ਬਹੁਤ ਵਧਾਈਆਂ। ਉਹ ਕੋਈ ਆਪਣੀ ਪਾਰਟੀ ਲਈ ਨਹੀਂ, ਉਹ ਲੋਕਾਂ ਨੇ ਜਿਤਾਏ ਨੇ, ਤਾਂ ਲੋਕਾਂ ਲਈ ਕੰਮ ਕਰਨਾ ਉਹਨਾਂ ਦਾ ਫਰਜ਼ ਬਣਦਾ। ਮੈਨੂੰ ਉਮੀਦ ਹੈ ਕਿ ਸਾਰੇ ਨੁਮਾਇੰਦੇ ਜਿਹੜੇ ਨੇ ਲੋਕਾਂ ਨੇ ਚੰਗੇ ਚੁਣੇ ਹੋਣਗੇ। ਲੋਕਾਂ ਦਾ ਫਤਵਾ ਸਿਰ ਮੱਥੇ ਪੰਜਾਬ ਦੇ ਲੋਕਾਂ ਦਾ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ 68% ਬਲਾਕ ਸੰਮਤੀ ਤੇ 72% ਜ਼ਿਲ੍ਹਾ ਪ੍ਰੀਸ਼ਦ ਮਿਲਾ ਕੇ ਟੋਟਲ 70% ਸਾਡੀਆਂ ਜਿਹੜੀਆਂ ਪੇਂਡੂ ਏਰੀਏ ਦੇ ਵਿੱਚੋਂ ਸੀਟਾਂ ਬਣਦੀਆਂ ਨੇ। ਤੇ ਇਹਦੇ ਵਿੱਚ ਅਕਾਲੀ ਦਲ ਤੀਜੇ ਨੰਬਰ ਤੇ ਹੈ। ਜੇ ਤੁਸੀਂ ਹੁਣ ਇਹ ਸੋਚੋਗੇ ਕਿ ਪਿੰਡਾਂ ਦੇ ਵਿੱਚ ਵੀ ਜੀ ਉਹ ਤੀਜੇ ਨੰਬਰ ਤੇ ਰਹਿਣਗੇ, ਕਿਤੋਂ 15 ਜਿੱਤ ਗਏ, ਕਿਤੋਂ 10 ਜਿੱਤ ਗਏ, ਕਿਤੋਂ 11 ਜਿੱਤ ਗਏ, ਇੱਕ ਹਲਕਾ ਤਾਂ ਪੂਰਾ ਕਿਤੋਂ ਵੀ ਨਹੀਂ ਜਿੱਤੇ, ਠੀਕ ਹੈ ਨਾ? ਤੇ ਜੇ ਉਹ 15 15 11 11 ਦੇ ਪੈਚਸ ਦੇ ਵਿੱਚ ਜਿੱਤ ਕੇ ਇਹ ਕਹਿੰਦੇ ਨੇ ਕਿ ਡਾਇਨਾਸੌਰ ਆ ਗਏ, ਤਾਂ ਫਿਰ ਇਹ ਉਹਨਾਂ ਦੀ ਗਲਤਫਹਿਮੀ ਹੈ। ਮੈਂ ਕਹਿੰਦਾ ਡਾਇਨਾਸੌਰਾਂ ਦੇ ਨਾਲ ਹੀ ਰਹਿਣ ਉਹ, ਠੀਕ ਹੈ ਨਾ? ਸੋ ਇਹ ਉਹਨਾਂ ਦੀ ਗਲਤਫਹਿਮੀ ਹੈ। ਪੰਜਾਬ ਦੇ ਲੋਕਾਂ ਦਾ ਫਤਵਾ ਬਿਲਕੁਲ ਕਲੀਅਰ ਹੈ। 4 ਸਾਲਾਂ ਬਾਅਦ ਜਿਹੜੇ ਕੰਮ, ਭਾਵੇਂ ਉਹ ਦਿਨੇ ਬਿਜਲੀ, ਭਾਵੇਂ ਉਹ ਕੱਸੀ ਦਾ ਸੂਏ ਦਾ ਪਾਣੀ, ਭਾਵੇਂ ਉਹ ਫੌਜ ਦੇ ਜਵਾਨ ਜਾਂ ਪੁਲਿਸ ਦੇ ਜਵਾਨ ਦੀ ਸ਼ਹੀਦੀ ਤੇ 1 ਕਰੋੜ ਰੁਪਈਆ ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਇਹ ਪਿੰਡਾਂ ਨਾਲ ਸੰਬੰਧਿਤ ਨੇ ਸਾਰੇ, ਭਾਵੇਂ 58,000 ਨੌਕਰੀਆਂ, ਭਾਵੇਂ ਟੋਲ ਪਲਾਜ਼ੇ ਬੰਦ ਕਰਨੇ, ਭਾਵੇਂ ਉਹ ਸ਼ਤਾਬਦੀਆਂ ਮਨਾਉਣੀਆਂ ਗੁਰੂ ਸਾਹਿਬ ਦੀਆਂ, ਉਹ ਸਾਡੇ ਫਰਜ਼ਾਂ 'ਚ ਆ ਜਾਂਦੇ ਸਾਰੇ। ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਔਰ ਸਾਨੂੰ ਉਮੀਦ ਹੈ ਕਿ ਜਿੱਥੇ ਜਿੱਥੇ ਸਾਡੇ ਜਿਹੜੇ ਕੈਂਡੀਡੇਟ ਨੇ ਬਹੁਤ ਘੱਟ ਮਾਰਜਨ ਤੇ ਹਾਰੇ ਵੀ ਨੇ, ਉੱਥੇ ਉੱਥੇ ਉਹ ਆਪਣੀਆਂ ਕਮੀਆਂ ਲੱਭਣਗੇ, ਲੋਕਾਂ ਕੋਲੇ ਜਾਵਾਂਗੇ, ਕਿਹੜੀ ਕਮੀ ਰਹੀ ਕਿ ਲੋਕਾਂ ਨੇ ਜਿਹੜਾ ਉਹ ਫਤਵਾ ਜਿਹੜਾ ਥੋੜ੍ਹੇ ਜਿਹੇ ਮਾਰਜਨ ਤੇ ਕਿਤੇ ਹੋਰ ਕੀਤਾ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਨੀ ਚਾਹੀਦੀ ਹੈ। ਮੈਂ ਸਾਰੇ ਆਪਣੀ ਪਾਰਟੀ ਦੇ ਵਰਕਰਾਂ, ਚੇਅਰਮੈਨਾਂ ਜਾਂ ਲੀਡਰਾਂ ਨੂੰ ਅਸੀਂ ਉੱਥੇ ਭੇਜਾਂਗੇ ਲੋਕਾਂ ਕੋਲੇ। ਅਸੀਂ ਲੋਕਾਂ ਦੇ ਵਿੱਚੋਂ ਹੀ ਨਿਕਲੇ, ਲੋਕਾਂ 'ਚ ਹੀ ਰਹਿਣਾ। ਤੇ ਇਸ ਜਿਹੜਾ ਜਿਸ ਤਰ੍ਹਾਂ ਮੈਂ ਕੇਜਰੀਵਾਲ ਸਾਹਿਬ ਨੇ ਦੱਸਿਆ ਕਿ ਪਹਿਲਾਂ 17 ਚ ਸਰਕਾਰ ਬਣੀ, 18 ਚ ਵੋਟਾਂ ਪੈ ਗਈਆਂ, 12 ਸਰਕਾਰ ਬਣੀ, 13 ਚ ਪੈ ਗਈਆਂ, ਹੁਣ 22 ਚ ਸਰਕਾਰ ਬਣੀ ਹੈ, ਲਗਭਗ 26 ਚ ਵੋਟਾਂ ਪਈਆਂ, 3.75 ਸਾਲ ਬਾਅਦ। ਅੱਜ ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਸ਼ਾਇਦ ਕੋਡ ਲੱਗ ਜਾਊਗਾ ਇਲੈਕਸ਼ਨ ਦਾ, ਇੱਕ ਸਾਲ ਰਹਿ ਗਿਆ। ਸੋ ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਹਾਂ। ਜਿੰਨੇ ਗਰੰਟੀਆਂ ਜਿਹੜੀਆਂ ਅਸੀਂ ਦਿੱਤੀਆਂ ਵੀ ਨਹੀਂ ਸੀ, ਉਹ ਵੀ ਪੂਰੀਆਂ ਕਰਤੀਆਂ। ਜਿਹੜੀਆਂ ਦੋ ਚਾਰ ਰਹਿੰਦੀਆਂ ਨੇ, ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਤੇ ਵੀ ਗੌਰ ਕਰਕੇ ਤੇ ਸਾਰਾ ਲੇਖਾ ਜੋਖਾ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ। ਤੇ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੈ, ਕੱਲਾ ਪੰਜਾਬ 'ਚ ਨਹੀਂ, ਕੇਜਰੀਵਾਲ ਸਾਹਿਬ ਪੂਰੇ ਦੇਸ਼ 'ਚ ਗਏ ਨੇ, ਹੁਣੇ ਗੋਆ ਤੋਂ ਆਏ ਨੇ। ਗੋਆ ਦੇ ਵਿੱਚ ਵੀ ਇਲੈਕਸ਼ਨ ਹੋਣੀ ਹੈ।
जी, शनिवार को है।
ਸ਼ਨੀਵਾਰ ਨੂੰ ਇਲੈਕਸ਼ਨ ਹੈ। ਗੋਆ ਦੇ ਵਿੱਚ ਵੀ ਬਲਾਕ ਸੰਮਤੀ ਦੀਆਂ, ਪੰਚਾਇਤ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ। ਗੁਜਰਾਤ ਦੇ ਵਿੱਚ ਸਾਡੇ ਐਮਐਲਏ ਨੇ।
मार्च में इलेक्शन है।
ਗੁਜਰਾਤ ਦੇ ਵਿੱਚ ਵੀ ਲੋਕਲ ਬਾਡੀ ਦੀਆਂ ਇਲੈਕਸ਼ਨਾਂ 'ਚ ਲੜ ਰਹੇ ਆ, ਐਮਐਲਏ ਨੇ, ਸਾਡੀ ਹਾਜ਼ਰੀ ਹੈਗੀ ਆ ਉੱਥੇ। ਜੰਮੂ ਕਸ਼ਮੀਰ 'ਚ ਸਾਡਾ ਡੋਡੇ ਤੋਂ ਸਾਡਾ ਇੱਕ ਐਮਐਲਏ ਸਾਡਾ ਜਿੱਤਿਆ ਹੋਇਆ। ਰੀਸੈਂਟਲੀ ਹੁਣ ਕੇਰਲਾ ਦੇ ਵਿੱਚ ਕੇਰਲਾ ਦੇ ਵਿੱਚ 3 ਸੀਟਾਂ ਸਾਡੀਆਂ ਲੋਕਲ ਬਾਡੀ ਇਲੈਕਸ਼ਨਾਂ ਦੇ ਵਿੱਚ 3 ਲੇਡੀਜ਼ ਜਿੱਤੀਆਂ ਨੇ।
3 सीट आई हैं केरला में।
ਸੋ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਪੂਰੇ ਦੇਸ਼ ਦੇ ਵਿੱਚ ਇਮਾਨਦਾਰੀ ਦੀ ਰਾਜਨੀਤੀ ਦੀਆਂ ਫੈਲ ਰਹੀਆਂ ਨੇ ਤੇ ਮੈਂ ਵਧਾਈਆਂ ਵੀ ਦਿੰਦਾ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਨੂੰ। ਔਰ ਇਸੇ ਤਰ੍ਹਾਂ ਬਾਕੀ ਵਿਰੋਧੀਆਂ ਨੇ ਤਾਂ ਇਲਜ਼ਾਮ ਲਾਈ ਹੋ ਜਾਣੇ ਨੇ, ਜਿੱਥੋਂ ਜਿੱਤ ਗਏ ਉੱਥੇ ਸਹੀ ਹੈ, ਜਿੱਥੋਂ ਹਾਰ ਗਏ ਉੱਥੇ ਧੱਕਾ ਹੈ। ਇਹ ਤਾਂ ਉਹਨਾਂ ਨੇ ਕਹਿਣਾ ਹੀ ਕਹਿਣਾ ਹੁੰਦਾ। ਮੈਂ ਪਹਿਲਾਂ ਹੀ ਤੁਹਾਨੂੰ ਉਸ ਦਿਨ ਪ੍ਰੈਸ ਕਾਨਫਰੰਸ ਕਰਕੇ ਦੱਸਤਾ ਸੀ, ਕੋਈ ਕਿਸੇ ਕਿਸਮ ਦਾ ਧੱਕਾ ਨਹੀਂ, ਬਿਲਕੁਲ ਫੇਅਰ ਇਲੈਕਸ਼ਨ ਹੈ। ਔਰ ਜਿਹੜੇ ਅੰਦਰ ਏਜੰਟ ਬੈਠੇ ਨੇ ਉਹ ਕਹਿੰਦੇ ਨੇ ਬਿਲਕੁਲ ਸਹੀ ਹੋ ਰਿਹਾ ਜੀ, ਬਾਹਰ ਵਾਲੇ ਰੌਲਾ ਪਾ ਰਹੇ ਨੇ ਜੀ ਬਹੁਤ ਧੱਕਾ ਹੋ ਰਿਹਾ ਜੀ, ਆਹ ਹੋ ਰਿਹਾ ਜੀ, ਹੋ ਰਿਹਾ। ਉਹ ਅਸਲ 'ਚ ਆਪਣੀ ਹਾਰ ਨੂੰ ਕਿਸੇ ਹੋਰ ਪਾਸੇ ਡਾਈਵਰਟ ਕਰਨਾ ਚਾਹੁੰਦੇ ਸੀਗੇ, ਜੋ ਕਿ ਨਹੀਂ ਹੋ ਸਕਦੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਕੋਈ ਸਵਾਲ ਤੁਹਾਡਾ ਹੋਵੇ ਤਾਂ ਅਸੀਂ ਲੈ ਸਕਦੇ ਹਾਂ। ਵਧੀਆ ਵਧੀਆ ਗੱਲ ਹੈ ਜੀ। ਫਿਰ ਆ ਦੇਖੋ, ਕਾਂਗਰਸ ਤੋਂ 4 ਗੁਣਾ ਵੱਧ ਵੋਟਾਂ ਪਈਆਂ ਜਾਂ ਸੀਟਾਂ ਮਿਲੀਆਂ ਨੇ, ਅਕਾਲੀ ਦਲ ਤੋਂ 5 ਗੁਣਾ ਵੱਧ ਤੇ ਉਹਨਾਂ ਤੋਂ 20 ਗੁਣਾ ਵੱਧ ਆਪਣਾ ਬੀਜੇਪੀ ਤੋਂ। ਤੇ ਇਹ ਪ੍ਰਾਪਤੀ ਹੈ, ਆਮ ਆਦਮੀ ਪਾਰਟੀ ਦੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਹੋਰ ਵੀ ਜ਼ਿਆਦਾ ਜੋਸ਼ ਨਾਲ ਕੰਮ ਕਰਾਂਗੇ ਕਿ ਲੋਕ ਜਿਹੜਾ ਕੀਤੇ ਹੋਏ ਕੰਮਾਂ ਦਾ ਰਿਵਾਰਡ ਦੇ ਰਹੇ ਹੈ। ਐਕਚੁਅਲੀ ਤੁਸੀਂ ਹੀ ਕਹਿੰਦੇ ਸੀ ਉਸ ਦਿਨ ਪ੍ਰੈਸ ਕਾਨਫਰੰਸ 'ਚ ਵੀ ਸੈਮੀਫਾਈਨਲ ਹੈ ਇਹ। ਮੈਂ ਤੁਹਾਨੂੰ ਕਿਹਾ ਸੀ ਕਿ ਰਿਜ਼ਲਟ ਤੋਂ ਬਾਅਦ ਗੱਲ ਕਰ ਲਿਓ, ਕਰ ਲਓ ਅੱਜ ਫਿਰ। ਕੀ ਕੀ ਕਹੋਗੇ ਇਹਨੂੰ, ਸੈਮੀਫਾਈਨਲ ਕਹੋਗੇ ਜਾਂ ਅਗਲੀ ਸਰਕਾਰ ਦਾ ਲੇਖਾ ਜੋਖਾ ਜਾਂ ਕੀ ਕਹਿੰਦੇ ਸੀ ਤੁਸੀਂ? ਉਹ ਪੱਤਰਕਾਰ ਕਿੱਥੇ ਨੇ ਜਿਹੜੇ ਕਹਿੰਦੇ ਸੀ ਸੈਮੀਫਾਈਨਲ ਹੈ? ਮੈਂ ਕਹਿੰਦਾ ਸੀ ਵੀ ਤਰਨ ਤਾਰਨ ਨੂੰ ਵੀ ਸੈਮੀਫਾਈਨਲ ਕਹਿ ਦਿੰਦੇ ਹੋ, ਅੱਗੇ ਹੋਰ ਆਉਣਗੇ ਇਲੈਕਸ਼ਨ ਉਹਨੂੰ ਵੀ ਸੈਮੀਫਾਈਨਲ ਕਹਿ ਦਿੰਦੇ ਹੋ। ਕੱਲੇ ਕੱਲੇ ਨੂੰ ਸੈਮੀਫਾਈਨਲ ਨਾ ਕਹੋ। ਅਸਲ 'ਚ ਹਰ ਇਲੈਕਸ਼ਨ ਦਾ ਇੱਕ ਆਪਣਾ ਆਪਣਾ ਜਿਹੜਾ ਜ਼ਰੀਆ ਹੁੰਦਾ, ਆਪਣੇ ਮੁੱਦੇ ਹੁੰਦੇ ਨੇ ਹਰ ਇਲੈਕਸ਼ਨ 'ਚ। ਸੋ ਇਸ ਕਰਕੇ ਮੈਂ ਲੋਕਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮਤਲਬ ਜਿਹੜੀਆਂ ਪੇਂਡੂ ਪਾਰਟੀ ਕਹਿੰਦੀ ਹੈ ਆਪਣੇ ਆਪ ਨੂੰ ਜਿਹੜੀ ਅਕਾਲੀ ਦਲ, ਉਹ ਤੀਜੇ ਨੰਬਰ ਤੇ ਬਾਈ ਫਾਰ ਬਹੁਤ ਵੱਡੇ ਮਾਰਜਨ ਨਾਲ ਤੀਜੇ ਨੰਬਰ ਤੇ ਨੇ। ਛੋਟੇ ਛੋਟੇ ਪੈਚਸ ਦੇ ਵਿੱਚ ਉਹ ਜਿੱਤੇ ਨੇ। ਉਹ ਬਠਿੰਡਾ ਜਾਂ ਲੰਬੀ ਦੇ ਏਰੀਏ ਦੀ ਪਾਰਟੀ ਬਣ ਕੇ ਰਹਿ ਗਈ।
नमस्कार जी, मैं मनोज जोशी जी न्यूज़ ਤੋਂ ਹਾਂ जी। मेरा सवाल केजरीवाल साहब से है। केजरीवाल साहब, क्या गुजरात और उत्तर प्रदेश में भी आपकी पार्टी इलेक्शन लड़ेगी?
ज़रूर लड़ेगी और पूरी तैयारी चल रही है।
CM ਸਾਹਿਬ, ਮੈਂ ਸਾਹਿਲ ਨਰੂਲਾ, ਪ੍ਰਾਈਮ ਏਸ਼ੀਆ ਟੀਵੀ ਤੋਂ। CM ਸਾਹਿਬ, ਇੱਕ ਬੜੀ ਦਿਲਚਸਪ ਚੀਜ਼ ਇਹ ਵੀ ਦੇਖਣ ਨੂੰ ਮਿਲੀ, ਜਿੱਥੇ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ, ਕੋਈ 9 ਵੋਟ ਤੋਂ ਜਿੱਤਿਆ, ਕੋਈ 5 ਵੋਟਾਂ ਤੋਂ ਵੀ ਜਿੱਤਿਆ, ਪਰ ਤੁਹਾਡੇ ਪਿੰਡ ਤੋਂ ਕਹਿੰਦੇ ਸਿਰਫ ਇੱਕ ਵੋਟ ਕਿਸੇ ਨੂੰ ਪਈ, ਉਹ ਬੀਜੇਪੀ ਦੇ ਕੈਂਡੀਡੇਟ ਨੂੰ ਪਈ ਸੀ। ਉਹਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਉਹ ਦਾਅਵਾ ਬੜਾ ਵੱਡਾ ਕਰਦੇ ਸੀਗੇ, ਉਸ ਦਾਅਵੇ ਨੂੰ ਕਿੱਦਾਂ ਦੇਖੀਏ ਔਰ ਨਤੀਜੇ ਤੁਹਾਡੇ ਪਿੰਡ ਤੋਂ ਸਿਰਫ ਇੱਕ ਵੋਟ ਹੈ ਬੀਜੇਪੀ ਦੀ।
ਇਹਦੀ ਵੀ ਜਾਂਚ ਚੱਲ ਰਹੀ ਹੈ ਵੀ ਉਹ ਕੌਣ ਪਾ ਗਿਆ, ਔਰ ਪਿੰਡ ਦੇ ਲੋਕ ਦੋ ਤਿੰਨ ਬੰਦਿਆਂ ਤੇ ਸ਼ੱਕ ਕਰ ਰਹੇ ਨੇ। ਮੈਂ ਕਿਹਾ ਵੀ ਸ਼ੱਕ ਨਾ ਕਰੋ, ਕੋਈ ਗੱਲ ਨਹੀਂ। ਸੋ ਪਿੰਡ ਦੇ ਦੇਖੋ ਜੀ, ਮੈਂ ਪਹਿਲੇ ਦਿਨੋਂ ਕਹਿਣਾ ਕਿ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਾ ਚਾਹੀਦਾ। ਕੱਲ੍ਹ ਨੂੰ ਮੈਂ ਪਿੰਡ ਜਾਊਂਗਾ, ਆਪਣੇ ਗੁਰਦੁਆਰਾ ਸਾਹਿਬ 'ਚ ਮੱਥਾ ਵੀ ਟੇਕੂੰਗਾ, ਪਿੰਡ ਦੇ ਲੋਕਾਂ ਦਾ ਧੰਨਵਾਦ ਕਰੂੰਗਾ। ਤੇ ਦੇਖੋ, ਜੇ ਤੁਸੀਂ ਪਿੰਡ ਦੇ ਲੋਕਾਂ ਕੋਲੇ ਮੁੱਖ ਮੰਤਰੀ ਬਣ ਕੇ ਜਾਓਗੇ ਜਾਂ ਵੱਡਾ ਕਲਾਕਾਰ ਜਾਂ ਖਿਡਾਰੀ ਬਣ ਕੇ ਵੱਡੇ ਜਾਓਗੇ, ਤਾਂ ਫਿਰ ਉਹ ਲੋਕ ਕਹਿੰਦੇ, ਯਾਰ ਸਾਡੇ ਨਾਲ ਤਾਂ ਖੇਡਦਾ ਹੁੰਦਾ ਸੀਗਾ ਤੇ ਸਾਡੇ ਨਾਲ ਗੁੱਲੀ ਡੰਡਾ ਖੇਡਿਆ, ਸਾਡੇ ਨਾਲ ਬਚਪਨ ਬੀਤਿਆ, ਸਾਡੇ ਨਾਲ ਕ੍ਰਿਕਟ ਖੇਡਦਾ ਸੀ, ਸਾਡੇ ਨਾਲ ਇੱਥੇ ਪੜ੍ਹਦਾ ਸੀ ਤੇ ਤੂੰ ਹੁਣ ਵੱਡਾ ਬਣ ਗਿਆ। ਸੋ ਮੈਂ ਕਦੇ ਵੀ, ਮੈਂ ਕਹਿੰਦਾ ਕਿ ਮੈਂ ਸਾਡੇ ਪਿੰਡ ਵਾਲਿਆਂ ਤੋਂ ਕਦੇ ਵੀ ਵੱਡਾ ਨਹੀਂ ਹੋ ਸਕਦਾ। ਆਪਣੇ ਚਾਚੇ, ਆਪਣੇ ਤਾਏ, ਆਪਣੀਆਂ ਰਿਸ਼ਤੇਦਾਰੀਆਂ, ਸਾਡੇ ਸ਼ਰੀਕ ਭਾਈ ਜਿੰਨੇ ਵੀ ਹੈਗੇ ਨੇ, ਪਿੰਡ 'ਚ ਭਾਈਚਾਰਾ ਇੱਕ। ਤਾਂ ਮੈਂ ਕਦੇ ਵੀ ਆਪਣੇ ਪਿੰਡ ਰੈਲੀ ਨਹੀਂ ਕਰਦਾ ਜੀ, ਕਦੇ ਵੀ ਆਪਣੇ ਪਿੰਡ ਵੋਟਾਂ ਨਹੀਂ ਮੰਗਦਾ। ਤੁਸੀਂ ਵੀ ਗਏ ਹੋ ਕਈ ਵਾਰੀ। ਮੈਂ ਇਹ ਨਹੀਂ ਕਹਿੰਦਾ, ਮੈਂ ਕਿਹਾ ਯਾਰ ਆਪਣੇ ਪਿੰਡੋਂ ਵੀ ਵੋਟਾਂ ਮੰਗਣੀਆਂ ਪੈਣਗੀਆਂ, ਤੇ ਸਾਡੇ ਪਿੰਡ ਵਾਲੇ ਤਾਂ ਸਗੋਂ ਆਪ ਪ੍ਰਚਾਰ ਕਰਦੇ ਆ ਘਰ ਘਰ ਜਾ ਕੇ, ਹੋਰ ਪਿੰਡਾਂ 'ਚ ਰਿਸ਼ਤੇਦਾਰੀਆਂ 'ਚ ਜਾ ਕੇ। ਸੋ ਮੈਂ ਸਤੌਜ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ, ਅੱਜ ਵੀ ਦੇਖ ਰਹੇ ਹੋਣਗੇ, ਤੇ ਕੱਲ੍ਹ ਨੂੰ ਮੈਂ ਮੱਥਾ ਟੇਕਣ ਗੁਰਦੁਆਰਾ ਸਾਹਿਬ ਵੀ ਜਾਊਂਗਾ ਤੇ ਪਿੰਡ ਵਾਲਿਆਂ ਨੂੰ ਵੀ ਮਿਲੂੰਗਾ ਜੀ।
ਬਜ਼ਮ ਵਰਮਾ ਫਰੋਮ ਡੇਲੀ ਪੋਸਟ। ਮੇਰਾ ਸਵਾਲ ਹੈ, ਇੱਕ ਸਾਲ ਰਹਿ ਗਿਆ ਵਿਧਾਨ ਸਭਾ ਚੋਣਾਂ ਨੂੰ, ਸਿਹਤ ਸਿੱਖਿਆ ਦੇ ਉੱਤੇ ਤੁਸੀਂ ਗੱਲ ਕੀਤੀ ਸੀ, ਇਸ ਵਾਰੀ ਕਿਹੜੇ ਮੁੱਦਿਆਂ ਤੇ ਜਿਹੜਾ ਹੈਗਾ ਚੋਣ ਲੜੋਗੇ? ਐਂਡ ਸੈਕੰਡਲੀ, ਕਿਉਂਕਿ ਤੁਸੀਂ ਸੈਮੀਫਾਈਨਲ ਦੀ ਗੱਲ ਕੀਤੀ, ਇਹ ਵਾਲੇ ਇਹਨੂੰ ਮੰਨ ਲਈ ਹੁਣ ਸੈਮੀਫਾਈਨਲ?
ਇਹ ਤਾਂ ਤੁਸੀਂ ਕਰਦੇ ਹੋ, ਸੈਮੀਫਾਈਨਲ ਤਾਂ ਤੁਸੀਂ ਬਣਾਉਂਦੇ ਹੋ। ਤੁਸੀਂ ਇਹਨੂੰ ਸੈਮੀਫਾਈਨਲ ਮੰਨ ਲਓ ਚਾਹੇ ਫਾਈਨਲ ਮੰਨ ਲਓ, ਵਟਐਵਰ। ਅਸੀਂ ਮੁੱਦਿਆਂ ਤੇ ਲੜਦੇ ਹਾਂ ਜੀ। ਅਸੀਂ ਕੋਈ ਦੇਖੋ ਕੋਈ ਧਾਰਮਿਕ ਜਾਂ ਕੋਈ ਜਾਤੀਵਾਦ ਜਾਂ ਕੋਈ ਇਸ ਤਰ੍ਹਾਂ ਦੀ ਪੋਲਿਟਿਕਸ ਅਸੀਂ ਨਹੀਂ ਕਰਦੇ। ਅਸੀਂ ਆਪਣੇ ਕੰਮ ਗਿਣਾਉਂਦੇ ਹਾਂ। ਈਵਨ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਨਹੀਂ ਪ੍ਰਚਾਰ ਕਰ ਸਕੇ। ਮੈਂ ਜਾਪਾਨ ਤੇ ਕੋਰੀਆ ਗਿਆ ਹੋਇਆ ਸੀ ਇਨਵੈਸਟਮੈਂਟ ਲੈ ਕੇ ਆਉਣ ਵਾਸਤੇ। ਮੈਂ 9 ਤਰੀਕ ਦੀ ਰਾਤ ਨੂੰ ਆਇਆ, 10, 11, 12।
और उनके सारे नेता जमीन पे थे।
ਉਹਨਾਂ ਦੇ ਸਾਰੇ ਲੀਡਰ ਜਿਹੜੇ ਸੀਗੇ ਉਹ ਜ਼ਮੀਨ ਤੇ ਸੀ। ਰੰਧਾਵਾ ਸਾਹਿਬ, ਵੜਿੰਗ ਸਾਹਿਬ, ਬਾਦਲਾਂ ਦਾ ਸਾਰਾ ਟੱਬਰ ਹੀ ਫਿਰਦਾ ਸੀ, ਹੈ ਜੀ, ਭੂੰਦੜ, ਚੰਦੂ ਮਾਜਰਾ, ਸਾਰੇ ਫਿਰਦੇ ਸੀ। ਵੱਡੇ ਵੱਡੇ ਲੀਡਰ ਜਿਹੜੇ ਉਹ ਪਿੰਡਾਂ ਦੇ ਵਿੱਚ ਫਿਰਦੇ ਸੀ। ਉਹਦੇ ਬਾਵਜੂਦ ਵੀ ਕੋਈ ਸਾਡੇ ਨਾਲੋਂ 4 ਗੁਣਾ ਘੱਟ ਹੈ, ਕੋਈ 5 ਗੁਣਾ ਘੱਟ ਹੈ। ਤੋ ਇਸ ਕਰਕੇ ਸਾਡੀ ਤਾਂ ਮਤਲਬ ਸਮਝ ਲਓ ਵੀ ਜਿਹੜੀ ਨੌਜਵਾਨ ਬੈਟਰੀ ਸਾਡੀ ਜਿਹੜੀ ਹੈ, ਸਾਡਾ ਬੈਕਅਪ ਬੈਂਚ ਸਟਰੈਂਥ ਜਿਹੜੀ ਹੈ, ਇਹ ਇਲੈਕਸ਼ਨ ਉਹਨਾਂ ਨੇ ਲੜੀ ਆ, ਵਧਾਈਆਂ ਉਹਨਾਂ ਨੂੰ ਦੇਵਾਂਗੇ ਅਸੀਂ। ਸਮਝ ਲਓ ਸਾਡੀ ਅੰਡਰ 19 ਜਾਂ ਅੰਡਰ 21 ਟੀਮ ਜਿਹੜੀ ਹੈ, ਉਹਨੇ ਹੀ ਜਿਹੜਾ ਇਹ ਕਮਾਲ ਕਰਕੇ ਰੱਖਤੀ। ਪਿੰਡਾਂ ਦੇ ਵਿੱਚ ਜਾ ਕੇ, ਘਰ ਘਰ ਜਾ ਕੇ ਉਹਨਾਂ ਨੇ ਵੋਟਾਂ ਮੰਗੀਆਂ ਔਰ ਬਹੁਤ ਸਾਰੇ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਵੀ ਸਾਡੇ ਹੀ ਨੇ। ਕੋਈ ਐਸੀ ਗੱਲ ਨਹੀਂ, ਹਰੇਕ ਨੂੰ ਹੱਕ ਹੈ ਖੜੇ ਹੋਣ ਦਾ, ਇਲੈਕਸ਼ਨ ਲੜਨ ਦਾ। ਸੋ ਅਸੀਂ ਚਾਹੁੰਦੇ ਹਾਂ ਭਾਈਚਾਰਕ ਸਾਂਝ ਬਣੀ ਰਹੇ ਤੇ ਅਗਲੀਆਂ ਇਲੈਕਸ਼ਨਾਂ ਵੀ ਅਸੀਂ ਵਿਕਾਸ ਦੇ ਮੁੱਦੇ ਤੇ ਲੜਾਂਗੇ। ਅਸੀਂ ਕੀ ਕੀ ਕੀਤਾ ਉਹਦਾ ਕੱਲਾ ਕੱਲਾ ਜਿਹੜਾ ਰਿਪੋਰਟ ਕਾਰਡ ਅਸੀਂ ਲੈ ਕੇ ਲੋਕਾਂ ਕੋਲ ਜਾਵਾਂਗੇ। ਮੈਂ ਜਦੋਂ ਸੰਗਰੂਰ ਤੋਂ ਪਹਿਲੀ ਵਾਰ ਜਿੱਤਿਆ ਸੀ, ਅਪੀਲ ਕਰਕੇ ਜਿੱਤਿਆ ਸੀ ਕਿ ਮੈਨੂੰ ਮੌਕਾ ਦਿਓ। ਜਦੋਂ 19 ਚ ਦੁਬਾਰੇ ਜਿੱਤਿਆ ਸੀ ਤਾਂ ਮੈਂ ਰਿਪੋਰਟ ਕਾਰਡ ਜਾਰੀ ਕਰਕੇ ਜਿੱਤਿਆ ਸੀ ਕਿ ਆਹ ਮੈਂ ਕੰਮ ਕੀਤੇ ਨੇ ਹੁਣ ਤੱਕ ਤੇ ਮੈਨੂੰ ਦੁਬਾਰਾ ਮੌਕਾ ਦਿਓ। ਲੋਕਾਂ ਨੇ ਦੁਬਾਰਾ ਮੌਕਾ ਦਿੱਤਾ। ਇਹ ਗੱਲ ਬਿਲਕੁਲ ਪਾਰਟੀਆਂ ਦੇ ਦਿਮਾਗ ਦੇ ਵਿੱਚ ਜਿਹੜੀ ਗਲਤ ਹੈ, ਇਹ ਪਾਰਟੀਆਂ ਨੂੰ ਦਿਮਾਗ ਚੋਂ ਕੱਢ ਦੇਣੀ ਚਾਹੀਦੀ ਹੈ ਕਿ ਵਿਕਾਸ ਦੇ ਮੁੱਦੇ ਤੇ ਵੋਟਾਂ ਨਹੀਂ ਪੈਂਦੀਆਂ। ਅਸੀਂ ਵਿਕਾਸ ਦੇ ਮੁੱਦੇ ਤੇ ਦਿੱਲੀ ਜਿੱਤੇ ਹੋਏ ਦੋ ਵਾਰ ਵਿਕਾਸ ਦੇ ਮੁੱਦੇ ਤੇ। ਸੋ ਇਸ ਕਰਕੇ ਜਿਹੜਾ ਅਸੀਂ ਕੋਈ ਜਿਹੜੀ ਨਫ਼ਰਤ ਵਾਲੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮਾਂ ਵਾਲੀ ਰਾਜਨੀਤੀ ਕਰਦੇ ਹਾਂ ਤੇ ਉਸੇ ਦੇ ਆਧਾਰ ਤੇ ਅਸੀਂ 2027 ਦੇ ਵਿੱਚ ਲੋਕਾਂ ਕੋਲ ਜਾਵਾਂਗੇ ਜੀ।
Thank you.
ਹਾਂਜੀ, ਆ ਮਾਈਕ ਦੇ ਦਿਓ, ਮਾਈਕ ਦੇ ਦਿਓ।
ਆ ਮਾਈਕ। ਮਾਨ ਸਾਹਿਬ, ਪ੍ਰੋਫੈਸਰ ਅਵਤਾਰ ਸਿੰਘ, ਡੇਲੀ ਅਜੀਤ ਤੋਂ ਮੈਂ ਬੋਲ ਰਿਹਾ। ਮੇਰਾ ਪ੍ਰਸ਼ਨ ਹੈ ਜੀ, ਇੱਕ ਤਾਂ ਨਸ਼ਿਆਂ ਬਾਰੇ ਜਿਹੜੀ ਤੁਸੀਂ ਗੱਲ ਕੀਤੀ ਆ ਔਰ ਦੂਸਰਾ ਅਮਨ ਕਾਨੂੰਨ ਦੀ ਜਿਹੜੀ ਪੰਜਾਬ ਦੀ ਹਾਲਤ ਹੈ। ਔਰ ਨਸ਼ਿਆਂ ਬਾਰੇ ਤੁਹਾਂ ਸਰਕਾਰ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਇਹ ਬਹੁਤ ਜਲਦੀ ਜਿਹੜੇ ਆ ਖਤਮ ਹੋ ਜਾਣਗੇ, ਔਰ ਇੰਨਾ ਲੰਮਾ ਸਮਾਂ ਹੋ ਗਿਆ ਸਰਕਾਰ ਦਾ, ਨਸ਼ੇ ਖਤਮ ਨਹੀਂ ਹੋਏ।
ਦੇਖੋ ਜੀ,
ਇਹ ਦੂਸਰਾ, ਇੱਕ ਸੈਕਿੰਡ ਸਰ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵੱਡੇ ਤੁਹਾਡੇ ਕਈ ਆਗੂ ਨੇ ਜਿਹੜੇ ਉੱਥੇ ਬਹੁਤ ਸਾਰੇ ਉਹਨਾਂ ਦੇ ਹਲਕਿਆਂ ਦੇ ਵਿੱਚੋਂ, ਉਹਨਾਂ ਦੇ ਏਰੀਆ ਦੇ ਵਿੱਚੋਂ ਆਪਣੇ ਆਪਣੇ ਉਹ ਹਾਰੇ ਨੇ। ਉਹਨਾਂ ਬਾਰੇ ਤੁਸੀਂ ਜਿਹੜਾ ਕੀ ਕਹਿਣਾ
ਦੇਖੋ, ਨਸ਼ਿਆਂ ਦਾ ਜਿਹੜਾ ਨੈਕਸਸ ਹੈ, ਇਹਨੂੰ ਤੋੜਨ ਵਾਸਤੇ ਇੱਕ ਜਿਗਰਾ ਚਾਹੀਦਾ ਹੈ, ਪੋਲੀਟੀਕਲ ਇੱਛਾ ਸ਼ਕਤੀ ਚਾਹੀਦੀ ਹੈ, ਜਿਹੜੀ ਕਿ ਸਾਡੀ ਪਾਰਟੀ 'ਚ ਹੈਗੀ ਹੈ। ਤੇ ਅਸੀਂ ਉਹਦਾ ਸਾਰਾ ਜਿਹੜਾ ਹੋਮਵਰਕ ਕਰਕੇ ਉਸ ਤੋਂ ਬਾਅਦ ਉਹ 'ਤੇ ਸਟ੍ਰਾਈਕ ਕੀਤੀ ਹੈ ਔਰ ਚੱਲ ਰਹੀ ਹੈ। ਯੁੱਧ ਨਸ਼ੇ ਵਿਰੁੱਧ ਬਿਲਕੁਲ ਪਰਫੈਕਟ ਚੱਲ ਰਿਹਾ ਹੈ। ਉਹ ਬੰਦੇ, ਉਹ ਮਗਰਮੱਛ ਜਿਨ੍ਹਾਂ ਬਾਰੇ ਤੁਹਾਨੂੰ ਵੀ ਸੋਚ ਕੇ ਡਰ ਲੱਗਦਾ ਹੈ ਕਿ ਯਾਰ ਇਹ ਅੰਦਰ ਹੋ ਜੂ, ਤੁਹਾਡੇ ਤਾਂ ਉਹ ਦਫ਼ਤਰ 'ਚ ਆ ਕੇ ਜੱਫੀਆਂ ਪਾਉਂਦੇ ਰਹੇ ਹੈ, ਠੀਕ ਹੈ ਨਾ? ਬੁਲਾ ਕੇ ਦਫ਼ਤਰ ਦੇ ਵਿੱਚ ਜੱਫੀਆਂ ਪਈਆਂ ਨੇ ਉੱਥੇ ਸਿੱਧੂ ਨਾਲ, ਉਹ ਦਫ਼ਤਰ ਕਿਹਦਾ ਸੀ? ਠੀਕ ਹੈ ਨਾ? ਸੋ ਇਸ ਕਰਕੇ ਉਹ ਬੰਦਿਆਂ ਬਾਰੇ ਸੋਚ ਵੀ ਨਹੀਂ ਸਕਦੇ ਸੀ ਕਿ ਉਹ ਜੇਲ੍ਹ 'ਚ ਹੋ ਜਾਣਗੇ। ਉਹਨਾਂ ਨੂੰ ਜੇਲ੍ਹ 'ਚ ਕਰਨ ਵਾਸਤੇ ਜਿਗਰਾ ਚਾਹੀਦਾ, ਹੋ ਰਹੇ ਨੇ। ਔਰ ਰੀਸੈਂਟਲੀ ਰਿਪੋਰਟ ਛਪੀ ਹੈ, ਪੰਜਾਬ ਦੇ ਵਿੱਚ ਸਭ ਤੋਂ ਵੱਧ ਕਨਵਿਕਸ਼ਨ, 83% ਕਨਵਿਕਸ਼ਨ ਰੇਟ ਹੈ ਸਾਡੇ ਤਸਕਰਾਂ ਨੂੰ ਅੰਦਰ ਕਰਨ ਦਾ, ਤੇ ਰਿਕਵਰੀ ਸਾਰੇ ਦੇਸ਼ ਤੋਂ ਵੱਧ ਹੈ। ਬਾਰਡਰ ਸਟੇਟ ਹੋਣ ਦੇ ਨਾਤੇ ਹਾਲਾਂਕਿ ਸੈਂਟਰ ਸਰਕਾਰ ਦਾ ਵੀ ਫਰਜ਼ ਬਣਦਾ ਕਿ ਸਾਡੇ ਨਾਲ ਸਹਿਯੋਗ ਕਰੇ, ਪਰ ਅਸੀਂ ਫਿਰ ਵੀ ਨਸ਼ਿਆਂ ਨੂੰ ਬਹੁਤ ਹੱਦ ਤੱਕ ਅਸੀਂ ਠੱਲ੍ਹ ਪਾ ਲਈ। ਤੇ ਬਾਕੀ ਰਹੀ ਅਮਨ ਕਾਨੂੰਨ ਦੀ ਹਾਲਤ, ਉਹਦੇ ਵਿੱਚ ਵੀ ਅਸੀਂ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ ਕਿਸੇ ਗੈਂਗਸਟਰ ਦੀ ਜਾਂ ਸਮਗਲਰ ਦੀ। ਪਰ ਹਾਂ, ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਨੇ, ਉਹ ਸਾਨੂੰ ਚੁਗਣੇ ਪੈ ਰਹੇ ਨੇ, ਚੁਗਾਂਗੇ ਅਸੀਂ, ਠੀਕ ਹੈ ਨਾ? ਉਹਦੇ ਵਿੱਚ ਵੀ ਜੇ ਕੋਈ, ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ ਕਿ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰਨ ਦੀ ਕੋਈ ਗਲਤਫਹਿਮੀ ਪਾਲੀ ਫਿਰਦਾ, ਉਹ ਆਪਣੇ ਦਿਲ ਚੋਂ ਗਲਤਫਹਿਮੀ ਕੱਢ ਦੇ। ਪੰਜਾਬ ਹਮੇਸ਼ਾ ਸ਼ਾਂਤੀ ਦਾ ਪੁੰਜ ਰਿਹਾ ਹੈ, ਪੰਜਾਬੀ ਹਮੇਸ਼ਾ ਸ਼ਾਂਤੀ ਦਾ ਪੁੰਜ ਰਹਿਣਗੇ ਜੀ।
अरविंद जी, ये सवाल आपसे है कि देश की राजधानी दिल्ली की अगर हम बात करें तो पॉल्यूशन से लोगों का जीना हराम है, सांस लेना मुश्किल है। आप मुख्यमंत्री भी रहे हैं और अभी पिछले 2 सालों से अगर हम पंजाब की बात करें तो पराली के मामले जो हैं वो काफ़ी कम हुए, फिर भी पॉल्यूशन दिल्ली का जस का तस बना हुआ है। इस पर क्या कहेंगे, क्योंकि आप CM भी रह चुके हैं और मौजूदा सरकार पंजाब में भी आपकी है।
देखिए, दो तीन चीज़ें हैं। अभी तक ये कहा जाता था कि पंजाब की पराली की वजह से दिल्ली का पोल्यूशन है, पंजाब की पराली की वजह। अभी इस वक्त, जैसे अभी परसों या कल मान साहब ने प्रेस कॉन्फ्रेंस की थी वीडियो के ज़रिए, इन्होंने सारा डेटा दिया कि किस तरह से अभी इस वक्त पूरे पंजाब के सभी शहरों का AQI 70 से 100 के बीच में है। तो अगर पंजाब में कोई धुआं नहीं है, पंजाब में इस टाइम कोई पराली नहीं जल रही, तो फिर इस वक्त जो भी पोल्यूशन है दिल्ली में, वो दिल्ली का अपना पोल्यूशन है। और दिल्ली को ये पोल्यूशन दूर करने के लिए दिल्ली को और केंद्र सरकार को उचित कदम उठाने चाहिए। पहला, दिल्ली ने 10 साल जब तक हमारी सरकार थी, इस दौरान इतना सीवियर पोल्यूशन कभी नहीं देखा था। अभी भी जो AQI दिखा रहे हैं, ये ऑफिशियल AQI, वो ऑफिशियल AQI भी सब लोग जानते हैं कि वो मैनिपुलेटेड है, क्योंकि अपने मीटर्स के आसपास ये लोग पानी छिड़क रहे हैं और पानी छिड़क छिड़क के नीचे ला रहे हैं। उसके बावजूद 450 क्रॉस कर जाता है, 400 क्रॉस कर जाता है, उसके बावजूद इतना हाई है। लेकिन असली में AQ देखा जाए तो असली AQI शायद 700-800 के ऊपर मिलेगा। पूरा दम घोटू वातावरण है और उस पोल्यूशन को कंट्रोल करने की बजाय पूरा का पूरा गड़बड़ करने की तरफ उनका ध्यान है। AQI के साथ टेम्पर कर दो। काफ़ी दिनों तक ग्रैप 4 लागू नहीं होने दिया गया। ग्रैप 4 अभी रिसेंटली लागू हुआ, लेकिन ग्रैप 4 अनाउंस कर दिया, पूरे दिल्ली के अंदर सरेआम कंस्ट्रक्शन चल रही है। ग्रैप 4 केवल कागज़ों में लागू किया गया, असली में लागू नहीं किया गया। हमारी जब सरकार थी, हम कई कदम उठाते थे, हम ढेरों इंस्पेक्शन टीम्स बनाते थे जो कूड़ा जलाने की या रात को कई जगह चौकीदार या हाथ सेकने के लिए आग जला, वो उस तरह की किसी भी आग को जलने से रोका जाता था। कई सख्त कदम उठाए जाते थे जिसकी वजह से पोल्यूशन को रोका जाता था। लेकिन सबसे ज़्यादा खतरनाक है केंद्र सरकार का जो रवैया है, खासकर प्रधानमंत्री का जो रवैया है। प्रधानमंत्री जी की तरफ से एक शब्द नहीं आया। जिस देश की राजधानी गैस चैम्बर बनी हुई है और उस देश के प्रधानमंत्री को प्रदूषण से कोई लेना देना नहीं है, प्रदूषण कैसे कम हो सकता है? दिल्ली का प्रदूषण तब कम होगा जब केंद्र सरकार बहुत एक्टिव तरीके से उसमें इंटरेस्ट लेगी और उसके लिए काम करेगी।
पीछे एक दशक पहले, 1.5 दशक पहले बीजिंग का AQI हमसे भी बहुत ख़राब होता था और बीजिंग का प्रदूषण हमसे भी कहीं ज़्यादा होता था, लेकिन वहाँ की सरकार ने काम किया, उन्होंने नीयत दिखाई काम करने की। हमारी ना दिल्ली सरकार और ना केंद्र सरकार, दोनों की कोई नीयत ही नज़र नहीं आती। उनकी केवल एक ही नीयत है, AQI से टेम्परिंग कर लो, पानी मीटर के पास पानी छिड़काव कर दो, ये कर दो। इस तरह से अगर आप करेंगे तो ये दिखाता है कि आपकी नीयत जो है वो लोगों को राहत दिलाने की नहीं है, आपकी नीयत केवल और केवल। एक अभी सुबह सुबह मैं सुन रहा था किसी से, वो कह रहा था PM Oman में है, लीडर ऑफ अपोजिशन जर्मनी में और देश की राजधानी प्रदूषण में। तो किसी